ਹਾਲੇਲੂਇਆ, ਹਾਲੇਲੂਇਆ। ਮਹਾਨ ਸਾਮਰਥੀ ਜਲਾਲੀ ਪਿਤਾ ਪਰਮੇਸ਼ਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਅੱਜ ਦੇ ਦਿਨ ਦੇ ਲਈ, ਅੱਜ ਦੇ ਸਮੇਂ ਦੇ ਲਈ। ਮੇਰੇ ਯਹੋਵਾ ਪਿਤਾ, ਤੁਹਾਡਾ ਧੰਨਵਾਦ ਕਰਦੇ ਹਾਂ ਤੁਹਾਡੀ ਭਲਾਈਆਂ ਦੇ ਲਈ, ਤੁਹਾਡੀ ਦਇਆ ਦੇ ਲਈ, ਤੁਹਾਡੇ ਪ੍ਰੇਮ ਤੇ ਤੁਹਾਡੇ ਅਨੁਗ੍ਰਹਿ ਦੇ ਲਈ। ਮੇਰੇ ਸਾਮਰਥੀ ਖੁਦਾ ਖੁਦਾ, ਤੁਹਾਡੀ ਦਇਆ ਸਾਡੇ ਤੇ ਬਣੀ ਰਹੇ। ਮੇਰੇ ਸਾਮਰਥੀ ਪਰਮੇਸ਼ਰ, ਤੁਸੀਂ ਸਾਨੂੰ ਦੁਸ਼ਟ ਦੀ ਚਲਾਕੀਆਂ ਤੋਂ, ਯੁਕਤੀਆਂ ਤੋਂ ਬਚਾਇਆ। ਖੁਦਾ ਖੁਦਾ, ਸਾਡੀ ਸੁਰੱਖਿਆ ਕੀਤੀ, ਤੁਹਾਡਾ ਧੰਨਵਾਦ ਕਰਦੇ, ਤੁਹਾਡਾ ਸ਼ੁਕਰ ਕਰਦੇ ਹਾਂ। ਜਲਾਲੀ ਪਿਤਾ, ਤੁਸੀਂ ਮਹਾਨ ਸਾਮਰਥੀ ਪਵਿੱਤਰ ਪਰਮੇਸ਼ਰ ਹੋ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ। ਖੁਦਾਵੰਦ ਖੁਦਾਇਆ, ਓ ਰਿਖੰਦਰ ਬੇ ਲੀ ਬੋਰਾਬਾ ਸੀਨਾ ਰਖੰਦਰ ਬੋ ਸ਼ਾਨਾ ਸੀ ਖੰਦਰ ਬੋ ਲਖੰਦਰ ਬੇ ਤਬਾਸ਼ਾਰੀ ਹੋ ਤੋ ਸਿਕੰਦਰ ਖਤੋ ਸ਼ੋਤੋਰ ਬੋ। ਮੇਰੇ ਸਾਮਰਥੀ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ ਤੁਹਾਡੀ ਭਲਾਈਆਂ ਦੇ ਲਈ। ਖੁਦਾਵੰਦ ਖੁਦਾ, ਤੁਸੀਂ ਮਹਾਨ ਸਾਮਰਥੀ ਜਲਾਲੀ ਪਵਿੱਤਰ ਪਰਮੇਸ਼ਰ ਹੋ। ਖੁਦਾਵੰਦ ਖੁਦਾ, ਤੁਸੀਂ ਜਗਤ ਨਾਲ ਅਜਿਹਾ ਪ੍ਰੇਮ ਕੀਤਾ ਕਿ ਤੁਸੀਂ ਆਪਣੇ ਇਕਲੌਤੇ ਬੇਟੇ ਨੂੰ ਦੇ ਦਿੱਤਾ। ਖੁਦਾਵੰਦ ਖੁਦਾ, ਕਿ ਜੋ ਕੋਈ ਉਸ ਤੇ ਵਿਸ਼ਵਾਸ ਕਰੇ, ਖੁਦਾਵੰਦ ਖੁਦਾ, ਉਹ ਰਿਖੰਦਰ ਬੋ ਸ਼ਿਕੰਦਰ ਬੋ, ਉਸ ਦਾ ਕਦੇ ਰਿਖੰਦਰ ਬੋ ਨਾਸ਼ ਨਾ ਹੋਵੇਗਾ, ਪਰੰਤੂ ਅਨੰਤ ਜੀਵਨ ਉਹਨੂੰ ਮਿਲੇਗਾ। ਮੇਰੇ ਖੁਦਾਵੰਦ ਖੁਦਾ, ਤੁਸੀਂ ਆਪਣੇ ਇਕਲੌਤੇ ਬੇਟੇ ਨੂੰ ਕੁਰਬਾਨ ਕੀਤਾ ਪੂਰੀ ਮਨੁੱਖ ਜਾਤੀ ਲਈ, ਪੂਰੇ ਜਗਤ ਦੇ ਲਈ। ਮੇਰੇ ਖੁਦਾਵੰਦ ਖੁਦਾ, ਤੁਹਾਡਾ ਪ੍ਰੇਮ ਮਹਾਨ ਹੈ, ਤੁਹਾਡੀ ਦਇਆ ਮਹਾਨ ਹੈ, ਤੁਹਾਡੀ ਕਿਰਪਾ ਮਹਾਨ ਹੈ। ਮੇਰੇ ਖੁਦਾਵੰਦ ਖੁਦਾ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ, ਤੁਹਾਡਾ ਸ਼ੁਕਰ, ਤੁਹਾਡਾ ਸ਼ੁਕਰ, ਧੰਨਵਾਦ ਕਰਦਾ ਪ੍ਰਭੂ ਯਿਸੂ ਮਸੀਹ ਦੇ ਵਹਾਏ ਗਏ ਲਹੂ ਦੇ ਲਈ। ਖੁਦਾਵੰਦ ਖੁਦਾ, ਹਾਲੇਲੂਇਆ। ਮਹਾਨ ਸਾਮਰਥੀ ਜਲਾਲੀ ਪਵਿੱਤਰ ਰਬੋ ਸ਼ਨਾਥੀ ਰਿਬੋ ਰਿਬਾ ਸ਼ਨਾਥੇ ਰਿਬੇ ਸਖੰਦੇ ਰਿਬੋ ਲਖੰਦੇ ਰਿਬੇ। ਧੰਨਵਾਦ, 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 ਧੰਨਵਾਦ ਖੁਦਾਵੰਦ ਖੁਦਾਇਆ। ਧੰਨਵਾਦ ਸਾਮਰਥੀ ਪਰਮੇਸ਼ਰ, ਧੰਨਵਾਦ ਖੁਦਾਵੰਦ ਖੁਦਾਇਆ। ਮਹਾਨ ਸਾਮਰਥੀ ਪਵਿੱਤਰ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ, ਤੁਹਾਡਾ ਸ਼ੁਕਰ ਕਰਦੇ ਹਾਂ। ਓ ਨਹੀਂ ਨਾਨਾ ਬੋਸ਼ਨਾ ਦੇ ਦੇਸੇ ਥਿਨੀ ਨਾ ਨਰਬੋਸ਼ਨਾ ਦਾ ਦੇ ਸਿਥਲੇ ਖੰਦਰਬੋ ਯਖੰਦਰ ਬੋਸ਼ੰਦਾ ਸਿਖੰਦਰ ਬੋਸ਼ਕੰਦਰ ਬੋਲੋ ਸਿਤਾਰੀ ਬਸ਼ਾ ਕਥੀਰੀ ਬੋ ਸਕੰਬੋ ਰਿਬਸ਼ਰਾਸੀ ਨਿਖੰਦਰਿਬਈ ਨਿਸੋਲਬਾ ਨਿਸੋਲਬੇ ਨਿਸਾਰਿਬੇ ਨਾਸੀਰਬੋ ਨਾਖੇਰਿਬੇ ਥਸ਼ਤੋਰਿਕ ਸਿਖੰਬੋਰੀ ਖੰਦਰੇ ਸ਼ਾਨਾਸੀ ਲਾਰਾਰੇ ਰਖੰਦਰੀ ਰਾਰਾਬੋ ਸਾਰਾਰਾਬਾਤੀ ਕਸ਼ਾ ਕਥੋਰੇ ਸਿਕੰਦਰਬੋ। ਮੇਰੇ ਸਾਮਰਥੀ ਪਰਮੇਸ਼ਰ, ਧੰਨਵਾਦ, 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 ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ। ਬੱਲਾ ਸਿੱਥਨ ਬੋਕੋ ਸ਼ੁਕੰਦਰ ਕਤੀ ਸਿਦਰਬੇ। ਮੇਰੇ ਸਾਮਰਥੀ ਪਰਮੇਸ਼ਰ, ਅਸੀਂ ਪ੍ਰਾਰਥਨਾ ਕਰਦੇ ਹਾਂ ਜ਼ਬੂਰ ਉਨਾਹਠ ਦੇ ਨਾਲ। ਖੁਦਾ ਖੁਦਾ, ਸੁਰੱਖਿਆ ਦੇ ਲਈ ਪ੍ਰਾਰਥਨਾ ਮੇਰੇ ਸਾਮਰਥੀ ਪਰਮੇਸ਼ਰ ਅਸੀਂ ਕਰਦੇ ਹਾਂ। ਖੁਦਾ ਪਿਤਾ, ਤੂੰ ਦਇਆ ਕਰ, ਤੂੰ ਸੁਰੱਖਿਆ ਦੇ ਮੇਰੇ ਸਾਮਰਥੀ ਪਰਮੇਸ਼ਰ, ਛੋਟੇ ਬੱਚਿਆਂ ਨੂੰ ਖੁਦਾ ਖੁਦਾ, ਬੇਟੀਆਂ ਨੂੰ, ਯੂਥ ਨੂੰ ਮੇਰੇ ਖੁਦਾ ਪਿਤਾ, ਲੀਸਾ ਤਰਬੋ ਤਬਸ਼ਕੰਦਰ ਬੇ ਤੇਰੇ ਸੁਰੱਖਿਆ ਹੱਥਾਂ ਵਿੱਚ ਸੌਂਪ ਦਿੰਦੇ ਹਾਂ। ਮੇਰੇ ਸਾਮਰਥੀ ਯਹੋਵਾ ਪਿਤਾ, ਅਸੀਂ ਆਪਣੇ ਘਰ ਪਰਿਵਾਰ ਨੂੰ, ਕੰਮ ਨੂੰ, ਜੌਬ ਬਿਜ਼ਨਸ ਨੂੰ ਖੁਦਾਵੰਦ ਖੁਦਾ, ਭੰਡਾਰਾਂ ਨੂੰ ਸਾਮਰਥੀ ਯਹੋਵਾ ਪਿਤਾ, ਆਪਣੇ ਰੂਹ ਜਿਸਮ ਜਾਨ ਨੂੰ ਖੁਦਾਵੰਦ ਖੁਦਾ ਤੇਰੇ ਸਪੁਰਦ ਕਰਦੇ। ਮੇਰੇ ਸਾਮਰਥੀ ਪਰਮੇਸ਼ਰ, ਤੂੰ ਸਾਡੀ ਸੁਰੱਖਿਆ ਕਰ, ਤੂੰ ਸਹਾਇਤਾ ਕਰ। ਮੇਰੇ ਖੁਦਾਵੰਦ ਪਿਤਾ, ਲੇਖਾਂ ਬੋ ਸ਼ਕੰਦਰ ਆਣ ਜਾਣ ਦੇ ਵਿੱਚ ਸੁਰੱਖਿਆ ਕਰ। ਮੇਰੇ ਸਾਮਰਥੀ ਪਰਮੇਸ਼ਰ, ਸਹਾਇਤਾ ਕਰ। ਬਥਕੰਦਰ ਬਸ਼ਕੰਦਰ ਕਤੋ ਸਤੋਰੀ ਬਸ਼ਕੰਦਰ ਕਤਲੇ ਬੋਸੀ ਤਰਬਾ। ਹੇ ਪਰਮੇਸ਼ਰ, ਮੇਰੇ ਵੈਰੀਆਂ ਤੋਂ ਮੈਨੂੰ ਛੁਡਾ, ਮੇਰੇ ਵਿਰੋਧੀਆਂ ਤੋਂ ਮੈਨੂੰ ਉਚਾਈਆਂ ਤੇ ਰੱਖ, ਮੈਨੂੰ ਬਦਕਾਰਾਂ ਤੋਂ ਛੁਡਾ ਅਤੇ ਖੂਨੀ ਮਨੁੱਖਾਂ ਤੋਂ ਮੈਨੂੰ ਬਚਾ।
ਵੇਖ ਤਾਂ ਉਹ ਮੇਰੀ ਜਾਨ ਦੀ ਘਾਤ ਵਿੱਚ ਲੱਗੇ ਹੋਏ ਹਨ, ਬਲਵੰਤ ਮੇਰੇ ਵਿਰੁੱਧ ਇਕੱਠੇ ਹੋਏ ਹਨ। ਹੇ ਯਹੋਵਾ, ਨਾ ਮੇਰਾ ਕੁਝ ਅਪਰਾਧ, ਨਾ ਮੇਰਾ ਕੁਝ ਪਾਪ ਹੈ। ਮੇਰੀ ਬਦੀ ਤੋਂ ਬਿਨਾਂ ਉਹ ਭੱਜ ਕੇ ਆਪਣੇ ਆਪ ਨੂੰ ਤਿਆਰ ਕਰਦੇ ਹਨ। ਮੇਰੀ ਸਹਾਇਤਾ ਲਈ ਜਾਗ ਅਤੇ ਵੇਖ, ਹੇ ਯਹੋਵਾ, ਸੈਨਾ ਦੇ ਪਰਮੇਸ਼ੁਰ, ਇਜ਼ਰਾਈਲ ਦੇ ਪਰਮੇਸ਼ੁਰ, ਤੂੰ ਸਾਰੀਆਂ ਕੌਮਾਂ ਦੀ ਖ਼ਬਰ ਲੈਣ ਨੂੰ ਜਾਗ ਉੱਠ। ਕਿਸੇ ਖੋਟੇ ਬਦਕਾਰ ਉੱਤੇ ਦਇਆ ਨਾ ਕਰ। ਉਹ ਸ਼ਾਮ ਵੇਲੇ ਨੂੰ ਮੁੜ ਆਣ ਕੇ ਕੁੱਤੇ ਵਾਂਗੂ ਭੌਂਕਦੇ ਹਨ ਅਤੇ ਨਗਰ ਵਿੱਚ ਘੁੰਮਦੇ ਫਿਰਦੇ ਹਨ। ਵੇਖ, ਉਹ ਆਪਣੇ ਮੂੰਹੋਂ ਡਕਾਰਦੇ ਹਨ ਅਤੇ ਉਹਨਾਂ ਦੇ ਬੁੱਲ੍ਹਾਂ ਉੱਤੇ ਤਲਵਾਰਾਂ ਹਨ, ਕਿਉਂ ਜੋ ਆਖਦੇ ਹਨ, ਕੌਣ ਸੁਣਦਾ ਹੈ? ਪਰ ਹੇ ਯਹੋਵਾ, ਤੂੰ ਉਹਨਾਂ ਉੱਤੇ ਹੱਸੇਂਗਾ, ਤੂੰ ਸਾਰੀਆਂ ਕੌਮਾਂ ਨੂੰ ਠੱਠੇ ਵਿੱਚ ਉਡਾਵੇਂਗਾ। ਹੇ ਮੇਰੇ ਬਲ, ਮੈਂ ਤੇਰੇ ਵੱਲ ਗੌਰ ਕਰਾਂਗਾ, ਪਰਮੇਸ਼ੁਰ ਮੇਰਾ ਉੱਚਾ ਗੜ੍ਹ ਹੈ। ਮੇਰਾ ਦਯਾਵਾਨ ਪਰਮੇਸ਼ੁਰ ਮੈਨੂੰ ਮਿਲੇਗਾ। ਪਰਮੇਸ਼ੁਰ ਮੈਨੂੰ ਮੇਰੇ ਘਾਤੀਆਂ ਉੱਤੇ ਮੇਰੀ ਫਤਹ ਵਿਖਾਵੇਗਾ। ਉਹਨਾਂ ਨੂੰ ਨਾ ਵੱਢ, ਮਤੇ ਮੇਰੀ ਪ੍ਰਜਾ ਭੁੱਲ ਜਾਵੇ। ਹੇ ਪ੍ਰਭੂ, ਸਾਡੀ ਢਾਲ, ਆਪਣੀ ਸ਼ਕਤੀ ਨਾਲ ਉਹਨਾਂ ਨੂੰ ਭੁਆ ਕੇ ਹੇਠਾਂ ਕਰ ਦੇ। ਉਹਨਾਂ ਦੇ ਬੁੱਲ੍ਹਾਂ ਦੀਆਂ ਗੱਲਾਂ ਤੇ ਉਹਨਾਂ ਦੇ ਮੂੰਹ ਦੇ ਪਾਪ ਦੇ ਕਾਰਨ ਅਤੇ ਉਸ ਫਿਟਕਾਰ ਤੇ ਉਸ ਝੂਠ ਦੇ ਕਾਰਨ ਜੋ ਉਹ ਬੋਲਦੇ ਹਨ, ਉਹ ਆਪਣੇ ਹੰਕਾਰ ਵਿੱਚ ਫੜੇ ਜਾਣ। ਕ੍ਰੋਧ ਨਾਲ ਉਹਨਾਂ ਦਾ ਅੰਤ ਕਰ, ਉਹਨਾਂ ਦਾ ਅੰਤ ਕਰ, ਉਹਨਾਂ ਦਾ ਕੱਖ ਨਾ ਰਹੇ। ਤਾਂ ਲੋਕ ਜਾਣਨ ਕਿ ਪਰਮੇਸ਼ੁਰ ਯਾਕੂਬ ਉੱਤੇ, ਸਗੋਂ ਧਰਤੀ ਦੇ ਅੰਤ ਉੱਤੇ ਰਾਜ ਕਰਦਾ ਹੈ। ਤਾਂ ਉਹ ਸ਼ਾਮਾਂ ਨੂੰ ਮੁੜ ਆਣ ਕੇ ਕੁੱਤੇ ਵਾਂਗੂ ਭੌਂਕਣ ਅਤੇ ਨਗਰਾਂ ਵਿੱਚ ਘੁੰਮਣ ਫਿਰਨ। ਉਹ ਟੁੱਕ ਦੇ ਲੱਭਣ ਨੂੰ ਭੌਂਦੇ ਫਿਰਨ ਅਤੇ ਜੇ ਰੱਜ ਨਾ ਜਾਣ ਤਾਂ ਸਾਰੀ ਰਾਤ ਠਹਿਰਨ। ਪਰ ਮੈਂ ਤੇਰੀ ਸਮਰੱਥਾ ਨੂੰ ਗਾਵਾਂਗਾ ਅਤੇ ਸਵੇਰ ਨੂੰ ਤੇਰੀ ਦਇਆ ਦਾ ਜੈ ਜੈਕਾਰ ਕਰਾਂਗਾ। ਤੂੰ ਤਾਂ ਮੇਰਾ ਉੱਚਾ ਗੜ੍ਹ ਹੈ ਅਤੇ ਮੇਰੀ ਬਿਪਤਾ ਦੇ ਦਿਨ ਮੇਰੀ ਪਨਾਹਗਾਹ ਹੈ। ਹੇ ਮੇਰੇ ਬਲ, ਮੈਂ ਤੇਰਾ ਭਜਨ ਕੀਰਤਨ ਕਰਾਂਗਾ, ਕਿਉਂ ਜੋ ਪਰਮੇਸ਼ੁਰ ਮੇਰਾ ਉੱਚਾ ਗੜ੍ਹ ਅਤੇ ਮੇਰਾ ਦਿਆਲੂ ਪਰਮੇਸ਼ੁਰ ਹੈ। ਸੱਚਮੁੱਚ ਮੇਰੇ ਖੁਦਾਵੰਦ ਖੁਦਾ, ਤੂੰ ਸਾਡਾ ਉੱਚਾ ਗੜ੍ਹ, ਤੂੰ ਸਾਡਾ ਦਿਆਲੂ ਪਰਮੇਸ਼ੁਰ ਹੈ। ਮੇਰੇ ਖੁਦਾਵੰਦ ਖੁਦਾ, ਮੈਂ ਨਿੱਤ ਨੂੰ ਮੇਰਾ ਸ਼ੁਕਰ ਰੱਬ, ਮੇਰੇ ਸਾਮਰਥੀ ਪਰਮੇਸ਼ੁਰ, ਤੇਰੀ ਹਮਦੋ ਸਨਾ, ਤੇਰੀ ਸਤਾਇਸ਼, ਤੇਰੀ ਪ੍ਰਸਤਿਸ਼ ਕਰਾਂਗਾ ਖੁਦਾਵੰਦ ਖੁਦਾ, ਕਿਉਂਕਿ ਤੂੰ ਮੈਨੂੰ ਮੇਰੇ ਵੈਰੀਆਂ ਤੋਂ ਛੁਡਾਇਆ ਹੈ, ਤੂੰ ਮੇਰੀ ਸੁਰੱਖਿਆ ਕੀਤੀ ਹੈ। ਮੇਰੇ ਸਾਮਰਥੀ ਪਰਮੇਸ਼ੁਰ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦਾ ਖੁਦਾਵੰਦ ਖੁਦਾ। ਮਹਾਨ ਸਾਮਰਥੀ ਯਹੋਵਾ ਪਿਤਾ, ਅਸੀਂ ਪ੍ਰਾਰਥਨਾ ਕਰਦੇ ਹਾਂ ਇੱਕ ਇੱਕ ਜਨ ਦੇ ਲਈ ਮੇਰੇ ਖੁਦਾਵੰਦ ਖੁਦਾ। ਔਰ ਕੰਦਰ ਬੇ ਸਿਕੰਦਰ ਬੋ ਸ਼ਕਤੋਰੀ ਬੱਤੀ ਕੰਦਲ ਬੋ ਸ਼ਥਰ ਬੋ ਕੁਸਕੋਤੋਰ ਬੋ। ਸਾਮਰਥੀ ਪਰਮੇਸ਼ਰ, ਹਰ ਤਰ੍ਹਾਂ ਦੀ ਬਿਮਾਰੀ, ਲਾਚਾਰੀ, ਕਮਜ਼ੋਰੀ, ਸ਼ਰਮਿੰਦਗੀ, ਚਮੜੀ ਦਾ ਰੋਗ, ਗਿਲਟੀ, ਰਸੌਲੀ, ਹਰ ਬਾਂਝਪਨ, ਰਖੰਦਰ ਬੋ ਨਖੰਦਰ ਬੀ, ਹਰ ਹਾਰਮੋਨਲ ਪ੍ਰੋਬਲਮ ਔਰ ਇਖੰਦਰ ਬੋ, ਹਰ ਪੇਟ ਦਾ ਰੋਗ, ਹਰ ਰਖੰਦਰ ਬੋ ਬਾਸ਼ਾਤੀ ਸਤਨਬਾ, ਹਰ ਇਨਫੈਕਸ਼ਨ ਨੂੰ ਮੈਂ ਕਮਾਂਡ ਕਰਦਾ ਯਿਸੂ ਮਸੀਹ ਦੇ ਸਾਮਰਥੀ ਲਹੂ ਦੇ ਨਾਲ, ਆਊਟ ਹੋ ਜਾ। ਨਖੰਬੋ ਰਿਸ਼ੰਦਰ ਬਾ ਸਿਕੰਦਰ ਬੇ। ਮੇਰੇ ਸਾਮਰਥੀ ਪਰਮੇਸ਼ਰ, ਤੂੰ ਦਇਆ ਕਰ, ਤੂੰ ਰਹਿਮ ਕਰ। ਛੋਟੇ ਬੱਚਿਆਂ ਨੂੰ, ਯੂਥ ਨੂੰ ਖੁਦਾਵੰਦ ਖੁਦਾ, ਬੇਟੀਆਂ ਨੂੰ ਤੂੰ ਸੰਭਾਲ, ਸੁਰੱਖਿਆ ਮੁਹੱਈਆ ਕਰ।
ਮੇਰੇ ਸਾਮਰਥੀ ਯਹੋਵਾ ਪਿਤਾ, ਤੇਰੀ ਦਇਆ ਮੰਗਦੇ ਹਾਂ। ਬਿਮਾਰਾਂ ਦੇ ਉੱਤੇ ਤੂੰ ਸ਼ਿਫਾ ਬਖਸ਼ ਮੇਰੇ ਖੁਦਾਵੰਦ ਖੁਦਾ, ਸ਼ਿਫਾ ਦੇ ਮੇਰੇ ਖੁਦਾਵੰਦ ਖੁਦਾ, ਹਰ ਤਰ੍ਹਾਂ ਦੇ ਰੋਗ ਤੋਂ ਆਜ਼ਾਦੀ ਦੇ ਮੇਰੇ ਸਾਮਰਥੀ ਪਰਮੇਸ਼ਰ। ਤੂੰ ਮਹਾਨ ਸਾਮਰਥੀ ਜਲਾਲੀ ਖੁਦਾਵੰਦ ਖੁਦਾ ਮੇਰੇ ਸਾਮਰਥੀ ਪਰਮੇਸ਼ਰ, ਤੇਰੇ ਅਭਿਸ਼ੇਕ ਦੇ ਨਾਲ ਖੁਦਾਵੰਦ ਖੁਦਾ ਹਰ ਜੂਆ ਟੁੱਟਦਾ ਹੈ ਮੇਰੇ ਸਾਮਰਥੀ ਪਰਮੇਸ਼ਰ, ਹਰ ਬੰਧਨ ਟੁੱਟਦਾ ਹੈ ਖੁਦਾਵੰਦ ਖੁਦਾ। ਤੂੰ ਆਪਣੇ ਅਭਿਸ਼ੇਕ ਨੂੰ ਘੱਲ, ਆਪਣੀ ਅੱਗ ਨੂੰ ਘੱਲ ਮੇਰੇ ਖੁਦਾਵੰਦ ਖੁਦਾ। ਤੇਰਾ ਧੰਨਵਾਦ ਕਰਦੇ ਹਾਂ, ਤੇਰਾ ਸ਼ੁਕਰ ਕਰਦੇ ਹਾਂ। ਨਾਸੀ ਖੰਦਰ ਬੋ ਹਰ ਡਾਕੂਮੈਂਟਸ ਨੂੰ ਖੁਦਾਵੰਦ ਖੁਦਾ ਬਲੈਸ ਕਰਦੇ ਹਾਂ। ਕੋਰਟ ਕੇਸਿਸ ਦੇ ਉੱਤੇ ਮੇਰੇ ਸਾਮਰਥੀ ਪਰਮੇਸ਼ਰ ਤੇਰਾ ਫੇਵਰ ਸਾਡੇ ਨਾਲ ਹੋਵੇ ਮੇਰੇ ਖੁਦਾਵੰਦ ਖੁਦਾ। ਰੱਬ ਸ਼ੁਕੰਦੋ ਰਬੋ ਪਾਸਪੋਰਟ ਦੇ ਉੱਤੇ ਮੇਰੇ ਸਾਮਰਥੀ ਪਰਮੇਸ਼ਰ, ਇਮੀਗ੍ਰੇਸ਼ਨ ਆਫਿਸ ਤੇ, ਐਗਜ਼ਾਮਸ ਦੇ ਵਿੱਚ ਮੇਰੇ ਖੁਦਾਵੰਦ ਖੁਦਾ ਤੂੰ ਸਾਡੀ ਮਦਦ ਕਰ, ਸਹਾਇਤਾ ਕਰ, ਤੂੰ ਸਾਨੂੰ ਪ੍ਰਕਾਸ਼ਮਾਨ ਕਰ ਮੇਰੇ ਖੁਦਾਵੰਦ ਖੁਦਾ, ਕਿਉਂਕਿ ਤੂੰ ਸਾਨੂੰ ਸਿਰ ਠਹਿਰਾਇਆ, ਪੂੰਛ ਨਹੀਂ ਮੇਰੇ ਸਾਮਰਥੀ ਯਹੋਵਾ ਪਿਤਾ। ਤੇਰਾ ਧੰਨਵਾਦ ਕਰਦੇ, ਤੇਰਾ ਸ਼ੁਕਰ ਕਰਦੇ ਹਾਂ। ਹਰ ਲੜਾਈ ਝਗੜਾ, ਕਲੇਸ਼, ਨਸ਼ੇ ਦਾ ਆਤਮਾ ਮੈਰਿਡ ਕਪਲਸ ਦੇ ਵਿਚਕਾਰ ਫੁੱਟ ਪਾਉਣ ਵਾਲੀ ਦੁਸ਼ਟ ਦੀ ਚਾਲ ਨੂੰ ਅਸੀਂ ਬੰਨ ਦਿੰਦੇ ਹਾਂ ਯਿਸੂ ਮਸੀਹ ਦੇ ਸਾਮਰਥੀ ਲਹੂ ਦੇ ਨਾਲ। ਖੁਦਾਵੰਦ ਖੁਦਾ ਤੂੰ ਦਇਆ ਕਰ, ਤੂੰ ਰਹਿਮ ਕਰ, ਤੂੰ ਦਇਆ ਕਰ, ਤੂੰ ਰਹਿਮ ਕਰ, ਤੂੰ ਦਇਆ ਕਰ, ਤੂੰ ਰਹਿਮ ਕਰ। ਭਟਕਾਉਣ ਵਾਲੀ ਔਰ ਖੰਦਰ ਬੇਸ਼ਕ ਪਾਪ ਵਿੱਚ ਸੁੱਟਣ ਵਾਲੀ ਦੁਸ਼ਟ ਦੀ ਹਰ ਇੱਕ ਚਾਲ ਨੂੰ ਅਸੀਂ ਬੰਨ ਦਿੰਦੇ ਹਾਂ ਯਿਸੂ ਮਸੀਹ ਦੇ ਸਾਮਰਥੀ ਲਹੂ ਦੇ ਨਾਲ। ਖੁਦਾਵੰਦ ਖੁਦਾ ਜੋ ਲੋਕ, ਜੋ ਗੱਲਾਂ, ਜੋ ਕੰਮ, ਜੋ ਜਗ੍ਹਾਵਾਂ ਸਾਮਰਥੀ ਪਰਮੇਸ਼ਰ ਤੇਰੇ ਵੱਲੋਂ ਨਹੀਂ ਹਨ, ਉਹ ਸਾਡੇ ਜੀਵਨ ਦੇ ਵਿੱਚੋਂ ਦੂਰ ਹੋ ਜਾਣ ਮੇਰੇ ਸਾਮਰਥੀ ਪਰਮੇਸ਼ਰ। ਤੇਰਾ ਧੰਨਵਾਦ, ਤੇਰਾ ਸ਼ੁਕਰ, ਤੇਰਾ ਧੰਨਵਾਦ, ਤੇਰਾ ਸ਼ੁਕਰ ਖੁਦਾਵੰਦ ਖੁਦਾਇਆ ਮਹਾਨ ਸਾਮਰਥੀ ਪਵਿੱਤਰ ਪਰਮੇਸ਼ਰ। ਉਹ ਰਕੰਦਰ ਬੇ ਹਰ ਬੁਰੀ ਖਬਰ ਨੂੰ, ਹਰ ਬੈਡ ਨਿਊਜ਼, ਦੁਰਘਟਨਾ ਦੇ ਵਾਰ ਨੂੰ, ਹਰ ਕਮੀ ਘਟੀ ਨੂੰ ਖੁਦਾਵੰਦ ਖੁਦਾ ਅਸੀਂ ਆਪਣੇ ਜੀਵਨ ਦੇ ਵਿੱਚੋਂ ਦੂਰ ਕਰਦੇ ਹਾਂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਨਾਲ। ਖੁਦਾਵੰਦ ਖੁਦਾ ਅਸੀਂ ਬਲੈਸ ਹਾਂ, ਅਸੀਂ ਆਨੰਦਿਤ ਹਾਂ। ਉਹ ਰਖੰਦਰ ਬੋ ਸ਼ਕੰਦਰ ਬ ਨਾਬੋ ਸਿਕੰਦਰ ਬੋ ਸ਼ਕੰਦਰ ਬੇ ਅਸੀਂ ਜੈਵਨ ਤੋਂ ਵੀ ਵੱਧ ਕੇ ਹਾਂ ਖੁਦਾਵੰਦ ਖੁਦਾ। ਸਾਲਾ ਬੋ ਸਿਕੰਦਰ ਬ ਸ਼ਕੰਦਰ ਬੋ ਸਾਡੇ ਕੰਮ, ਸਾਡੇ ਜੌਬ, ਸਾਡੇ ਬਿਜ਼ਨਸ, ਸਾਡੇ ਭੰਡਾਰ ਖੁਦਾਵੰਦ ਖੁਦਾ, ਸਾਡੇ ਕਨਵੈਂਸ, ਆਣਾ ਜਾਣਾ, ਘਰ ਆਣਾ, ਪਰਿਵਾਰ, ਬੱਚੇ ਖੁਦਾਵੰਦ ਖੁਦਾ ਲੀਬਾ ਸਿਕੰਦਰ ਅਬੋ ਸਾਥਰ ਅਬੋ ਸਭ ਕੁਝ ਬਲੈਸ ਹੈ ਮੇਰੇ ਸਾਮਰਥੀ ਪਰਮੇਸ਼ਵਰ। ਉਹ ਨਬਾ ਸਿਕੰਦਰ ਅਬੋ ਸ਼ਕੰਦਰ ਬੇ ਮੇਰੇ ਸਾਮਰਥੀ ਉਹ ਪਿਤਾ, ਜਿਨ੍ਹਾਂ ਨੂੰ ਬੇਟੇ ਦੀ ਮਿਰਾਸ ਚਾਹੀਦੀ ਹੈ ਉਹਨਾਂ ਨੂੰ ਬੇਟੇ ਦੀ ਆਸ਼ੀਸ਼ ਦੇ ਖੁਦਾਵੰਦ ਖੁਦਾ। ਤੇਰਾ ਧੰਨਵਾਦ, ਤੇਰਾ ਸ਼ੁਕਰ, ਤੇਰਾ ਧੰਨਵਾਦ, ਤੇਰਾ ਸ਼ੁਕਰ, ਤੇਰਾ ਧੰਨਵਾਦ, ਤੇਰਾ ਸ਼ੁਕਰ ਯਹੋਵਾ ਪਿਤਾ, ਤੇਰਾ ਧੰਨਵਾਦ, ਤੇਰਾ ਸ਼ੁਕਰ। ਹਰ ਕਮਜ਼ੋਰੀ, ਹਰ ਮਾਂਦਗੀ, ਹਰ ਬਿਮਾਰੀ, ਹਰ ਰੋਗ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਨਾਲ ਤੈਨੂੰ ਕਮਾਂਡ ਕਰਦੇ ਹਾਂ, ਬਾਡੀ ਤੋਂ ਆਊਟ ਹੋ ਜਾ। ਨਖੰਬੋ ਰਿਖੈ ਰਿਬੋ ਸਿਖਾਂ ਦੇ ਰਿਬੋ ਸ਼ਨਾ ਰਖੰਦੇ ਰਿਬੋ ਸ਼ਕਥੋਲਿਕ ਸਿਕੰਦਰ ਬਾ ਹਰ ਆਈਜ਼ ਦੀ ਪ੍ਰੋਬਲਮ ਯਿਸੂ ਮਸੀਹ ਦੇ ਸਾਮਰਥੀ ਲਹੂ ਦੇ ਨਾਲ ਆਊਟ ਹੋ ਜਾਏ ਇਸੇ ਸਮੇਂ ਖੁਦਾਵੰਦ ਖੁਦਾ। ਪ੍ਰਭੂ ਯਿਸੂ ਮਸੀਹ ਤੇਰਾ ਪਾਕ ਪਵਿੱਤਰ ਸਾਮਰਥੀ ਜਲਾਲੀ ਲਹੂ ਖੁਦਾਵੰਦ ਖੁਦਾ ਆਜ਼ਾਦ ਕਰੇ, ਸੁਰੱਖਿਅਤ ਕਰੇ, ਬਲੈਸ ਕਰੇ ਖੁਦਾਵੰਦ ਖੁਦਾ, ਫਰੂਟਫੁਲ ਕਰੇ, ਮਲਟੀਪਲਾਈ ਕਰੇ, ਹਰ ਕਮੀ ਘਟੀ ਨੂੰ ਦੂਰ ਕਰੇ ਖੁਦਾਵੰਦ ਖੁਦਾ। ਲੈ ਸ਼ੌਰਬੋ ਸੀ ਬਨੇ ਖੰਦਰਬੋ ਸੀ ਖੰਦਰ ਬੇ ਸ਼ਬਸੀ ਤਨਬੋ ਲੇਰਾ ਸੀ ਥਾਨਬੋ ਸ਼ਕੰਦਰਬੋ। ਆਤਮਿਕਤਾ ਵੱਧਦੀ ਜਾਵੇ ਮੇਰੇ ਖੁਦਾਵੰਦ ਖੁਦਾ। ਵੱਡਾ ਬਲ, ਵੱਡੀ ਦ੍ਰਿੜਤਾ ਮੰਗਦੇ ਆ ਖੁਦਾਵੰਦ ਖੁਦਾ। ਤੂੰ ਦਇਆ ਕਰ, ਤੂੰ ਰਹਿਮ ਕਰ, ਤੂੰ ਦਇਆ ਕਰ, ਤੂੰ ਰਹਿਮ ਕਰ, ਤੂੰ ਦਇਆ ਕਰ, ਤੂੰ ਰਹਿਮ ਕਰ ਮੇਰੇ ਸਾਮਰਥੀ ਖੁਦਾਵੰਦ ਖੁਦਾ। ਜਲਾਲੀ ਪਰਮੇਸ਼ਰ ਤੇਰਾ ਧੰਨਵਾਦ, ਤੇਰਾ ਸ਼ੁਕਰ, ਤੇਰਾ ਧੰਨਵਾਦ, ਤੇਰਾ ਸ਼ੁਕਰ, ਤੇਰਾ ਧੰਨਵਾਦ, ਤੇਰਾ ਸ਼ੁਕਰ।
ਮਹਾਨ ਸਾਮਰਥੀ ਯਹੋਵਾ ਪਿਤਾ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ ਖੁਦਾ ਖੁਦਾ। ਦਬੋ ਲੈ ਰੇ ਬੇ ਦਾਸ਼ੋ ਥੋਰੀ ਖੰਬੋ ਸਿਕੰਦਰ ਬੋ। ਧੰਨਵਾਦ ਕਰਦੇ ਮੇਰੇ ਜਲਾਲੀ ਪਰਮੇਸ਼ਰ ਖੁਦਾ ਖੁਦਾ। ਹੋਰੀ ਬਸ਼ਾ ਨਰਦਰ ਬੋ ਸਿਦਰ ਬੋ ਕੋ ਸ਼ਕੰਦਰ ਕੇ ਤੇਰੇ ਬੇ ਸਿਕੰਦਰ ਬੋ ਲੈਸ਼ਾ ਦਨਬੋ। ਸਾਡਾ ਅੱਜ ਦਾ ਦਿਨ ਮੁਬਾਰਕ ਹੈ, ਅਸੀਂ ਬਲੈਸ ਆ ਖੁਦਾ ਖੁਦਾ। ਪ੍ਰਭੂ ਯਿਸੂ ਮਸੀਹ ਦਾ ਸਾਮਰਥੀ ਲਹੂ ਸਾਨੂੰ ਸੁਰੱਖਿਅਤ ਕਰੇ, ਸਾਡੇ ਘਰਾਣੇ ਨੂੰ, ਪਰਿਵਾਰ ਨੂੰ, ਜੌਬ, ਬਿਜ਼ਨਸ, ਕਨਵੈਂਸ, ਭੰਡਾਰਾਂ ਨੂੰ ਖੁਦਾ ਖੁਦਾ ਸੁਰੱਖਿਅਤ ਕਰੇ ਪ੍ਰਭੂ ਯਿਸੂ ਮਸੀਹ ਦਾ ਸਾਮਰਥੀ ਲਹੂ ਖੁਦਾ ਖੁਦਾ। ਲੇਬੋ ਰਾਬਾ ਸ਼ਨਾ ਖੰਦਰ ਬੋ ਸਿਕੰਦਰ ਬੇਚਤਾ ਪਸ਼ੋ ਤੋਰੀ ਬਾ। ਮੇਰੇ ਸਾਮਰਥੀ ਖੁਦਾ ਖੁਦਾ, ਜਿਨ੍ਹਾਂ ਦਾ ਭਰੋਸਾ ਤੇਰੇ ਤੇ, ਉਹ ਕਦੇ ਲੱਜਿਤ ਨਹੀਂ ਹੁੰਦੇ, ਕਦੇ ਸ਼ਰਮਿੰਦਾ ਨਹੀਂ ਹੁੰਦੇ। ਪਿਤਾ ਧੰਨਵਾਦ ਕਰਦੇ ਹਾਂ ਤੇਰੀ ਭਲਾਈ ਦੇ ਲਈ, ਤੇਰੀ ਦਇਆ ਦੇ ਲਈ ਖੁਦਾ ਖੁਦਾ। ਤੇਰਾ ਅਨੁਗ੍ਰਹਿ ਸਾਡੇ ਉੱਤੇ ਬਣਿਆ ਹੈ। ਤੇਰਾ ਧੰਨਵਾਦ, ਤੇਰਾ ਸ਼ੁਕਰ। ਤੇਰੀ ਦਇਆ ਦੇ ਲਈ ਤੇਰਾ ਧੰਨਵਾਦ, ਤੇਰਾ ਸ਼ੁਕਰ। ਤੇਰੇ ਪ੍ਰੇਮ ਦੇ ਲਈ ਤੇਰਾ ਧੰਨਵਾਦ, ਤੇਰਾ ਸ਼ੁਕਰ ਖੁਦਾ ਖੁਦਾ। ਮਹਾਨ ਸਾਮਰਥੀ ਪਵਿੱਤਰ ਪਰਮੇਸ਼ਰ ਖੁਦਾ ਖੁਦਾ, ਧੰਨਵਾਦ ਜਲਾਲੀ ਖੁਦਾ ਖੁਦਾ। ਦਬੋ ਸ਼ੰਭੋ ਸਿਕੰਦਰ ਬੋ ਦਬੋ ਸਿਕੰਦਰ ਬੇ। ਅਸੀਂ ਮੁਬਾਰਕ ਹਾਂ, ਬਲੈਸ ਹਾਂ, ਸੁਰੱਖਿਅਤ ਹਾਂ, ਆਜ਼ਾਦ ਹਾਂ ਖੁਦਾ ਖੁਦਾ, ਫਰੂਟਫੁਲ ਹਾਂ। ਧੰਨਵਾਦ ਕਰਦੇ ਹਾਂ ਖੁਦਾਵੰਦ ਪਿਤਾ, ਤੂੰ ਸਾਡੀ ਪ੍ਰਾਰਥਨਾਵਾਂ ਨੂੰ ਸੁਣਿਆ, ਸਵਰਗ ਦੇ ਵਿੱਚ ਕਬੂਲ ਕੀਤਾ। ਸਾਰੀ ਦੁਆ ਬੇਨਤੀ ਪ੍ਰਭੂ ਯਿਸੂ ਮਸੀਹ ਦੇ ਜੀਵਿਤ ਸਾਮਰਥੀ ਪਾਕ ਪਵਿੱਤਰ ਮਿੱਠੇ ਨਾਮ ਦੇ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।